ਚੰਗਾ ਸੁਨੀਤਾ, ਫਿਰ ਮੈਂ ਚੱਲਿਆ ਦੁਕਾਨ ਤੇ, ਅੱਗੇ ਬਹੁਤ ਦੁਪਹਿਰਾ ਚੜ ਗਿਆ। ਆ ਬਾਹਰ ਲਾ ਲਈ ਸੁਨੀਤਾ। ਇੱਕ ਤਾਂ ਰੱਬ ਨੇ ਗੋਡੇ ਗੋਡੇ ਦਿਨ ਕਰ ਲਿਆ। ਜਵਾਕ ਜੀ ਨੇ ਕੁਛ ਕਰਿਆ ਹੋਣੀਆਂ ਝਾੜ ਪੂੰਝ, ਪਤਾ ਨਹੀਂ ਨਾ ਗਾਹਕ ਗੂਕ ਆਏ ਹੋਣਗੇ ਆਪਦੇ ਬਿਨਾਂ ਕਾਹਨੂੰ।
ਗਰਮੀ ਵਾਲੀ ਅੱਜ ਤਾਂ ਯਾਰ, ਕੰਡੇ ਕੱਢੇ ਪਿਆ ਗਰਮੀ ਨੇ। ਨਾ ਅੱਜ ਸੇਠ ਜਾ ਯਾਰ, ਗੱਲ ਕੀ ਆ, ਦਿਨ ਵੀ ਏਡਾ ਚੜਿਆ ਆ। ਚੱਲ ਆਪਾਂ ਨੂੰ ਕੀ, ਆਪਾਂ ਕੰਮ ਕਰਦੇ ਆ ਆਪਦਾ। ਬਾਣੀਆ ਤੇ ਨਹੀਂ ਆਉਂਦਾ? ਨਾ ਆਉਂਦਾ ਨਹੀਂ, ਚੱਲ ਨਾ ਆਵੇ। ਜਿਹੋ ਜਿਹਾ ਰੁਪਈਏ ਦਿੰਦਾ ਹੋ ਜੇ ਆਪਾਂ ਕੰਮ ਕਰ ਦਿੰਨੇ ਆ। ਹੁਕਮ ਮੋੜਨਾ ਨਹੀਂ ਆਪਾਂ, ਡੱਕਾ ਤੋੜਨਾ ਨਹੀਂ। ਚਲ ਬਹਿ ਜਾ, ਆਰਾਮ ਕਰ ਲੈ ਦਸ ਮਿੰਟ, ਜਦੋਂ ਆਊ ਦੇਖੀ ਜਾਊ।
ਬਈ ਲੈ ਲੈ।
ਪੈਸੇ
ਬਈ ਲਿਖ ਲੈ ਮੇਰਾ
ਕੀ ਆ ਯਾਰ, ਧਾਰ ਵਾਲੇ ਇਹ ਬੋਣੀ ਦਾ ਟਾਈਮ ਸੀਗਾ, ਪੈਸੇ ਦੇ ਕੇ ਨਹੀਂ ਗਏ। ਲਾਲਾ ਬਾਅਦ ਚੋਂ ਮੈਨੂੰ ਕੁੜ ਕੁੜ ਕਰੂਗਾ ਵੀ ਕੋਈ ਟਕਾ ਦਿੰਦਾ ਨਹੀਂ, ਪੈਸੇ ਤਾਂ ਦੇ ਕੇ ਵਗ ਜਾ ਕਰੋ।
ਰੱਬ ਵੀ ਨਾ ਤਾਂ ਵੀ ਨਹੀਂ ਇਵੇਂ ਹੀ ਪਾਉਂਦਾ ਸਭ। ਹਾਂ। ਬੱਲੇ ਬੱਲੇ, ਰਾਮ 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 ਰਾਮ।
ਆ ਗਏ ਲਾਲਾ ਜੀ, ਸਤਿ ਸ੍ਰੀ ਅਕਾਲ ਜੀ।
ਆ ਗਏ, ਆ ਗਏ, ਆ ਗਏ। ਆਹਾ, ਬੰਕਰ ਬੁੰਕਰ ਦਾ ਸ਼ੇਰਾ ਫੇਸ ਮਾਰ ਕੇ ਮਾਰ ਲਿਆ ਕਰ।
ਮਾਰੀ ਸੀ ਜੀ, ਉਹ ਨੇਰੀ ਆ ਗਈ ਦੁਬਾਰੇ ਜੀ।
ਅੱਛਾ, ਹਨੇਰੀ ਆ ਗਈ, ਕੋਈ ਨਹੀਂ। ਤੇ ਕੋਈ ਗਾਹਕ ਗੂਕ ਆਇਆ ਕੋਈ?
ਆਇਆ ਸੀ ਇੱਕ ਜੀ, ਧਾਰ ਲੈ ਕੇ ਵਗ ਗਿਆ ਸਮਾਨ।
ਅੱਛਾ, ਉਹ ਤੂੰ ਕਾਕਾ ਐ ਨਾ ਕਰਿਆ ਕਰ, ਤੜਕੇ ਤੜਕੇ ਧਾਰ ਨਾ ਦਿਆ ਕਰ, ਫਿਰ ਤੈਨੂੰ ਪਤਾ ਬੋਣੀ ਦਾ ਕੰਮ ਹੁੰਦਾਗਾ, ਫਿਰ ਉਹ ਸਾਰਾ ਦਿਨ ਧਾਰ ਹੀ ਚੱਲੀ ਜਾਂਦੇ ਨੇ।
ਆਖਿਆ ਸੀ ਮੈਂ ਉਹਨੂੰ ਵੀ।
ਕਿਹਾ ਸੀ, ਕੋਈ ਨਾ ਤੂੰ ਮੋੜ ਦਿਆ ਕਰ, ਕਹਿ ਦਿਆ ਕਰ ਵੀ ਲਾਲੇ ਤੋਂ ਬਿਨਾਂ ਮੈਂ ਧਾਰ ਦਿੰਦਾ ਨਹੀਂ।
ਹਾਂ
ਐ ਕਰ, ਤੂੰ ਬੈਠ ਦੋ ਮਿੰਟ ਤੇ ਤੂੰ ਨਹਾਇਆ, ਨਾਲੇ ਆਪਦਾ ਰੋਟੀ ਰੂਟੀ ਖਾਇਆ, ਮੈਨੇ ਹੈਗਾ ਦੁਕਾਨ ਤੇ।
ਠੀਕ ਹੈ ਜੀ,
ਤੇ ਆ ਜੀ ਮਾੜਾ ਜਿਹਾ ਛੇਤੀ, ਤੇ ਮੈਂ ਇੱਕ ਫਿਰ ਘਰੇ ਜਾ ਕੇ ਆਉਣਾ ਪੈਸਿਆਂ ਨੂੰ, ਲੋਕ ਦਿੰਦੇ ਤਾਂ ਹੈ ਨਹੀਂਗੇ ਫਿਰ।
ਕੋਈ ਨਹੀਂ।
ਜੈ ਮਾਤਾ ਦੀ।
ਓਹੋ, ਗਰਮੀ ਬਹੁਤ ਹੈ।
ਬਾਹਲੀ ਗਰਮੀ, ਕੰਡੇ ਕੱਢੇ ਪਏ ਗਰਮੀ।
ਆਹ ਪੁੱਛ ਹੀ ਨਾ, ਇੱਕੋ ਹੀ ਗਾਹਕ ਆਇਆ ਫਿਰ?
ਇੱਕ ਹੀ ਆਇਆ ਤੱਕ।
ਅੱਛਾ, ਤੂੰ ਐਂ ਕਰ ਫਿਰ, ਰੋਟੀ ਖਾਇਆ, ਮੈਂ ਨਾ ਦੁਕਾਨ ਤੇ ਹੈਗਾ ਤੇ ਜਦੋਂ ਤੂੰ ਆ ਗਿਆ ਫਿਰ ਮੈਂ ਇੱਕ ਘਰੇ ਜਾ ਕੇ ਆਉਂਗਾ, ਪੈਸੇ ਨਹੀਂ ਦੇਣ ਚਾਹੁੰਦੇ ਹੈਗੇ।
ਆਇਆ। ਹਾਂਜੀ।
ਮੈਂ ਅੱਜ ਉਹਨਾਂ ਦੇ ਘਰੇ ਜਾ ਕੇ ਆਉਂਗਾ, ਘਰੋਂ ਜਾ ਕੇ ਲੈ ਕੇ ਆ।
ਠੀਕ ਹੈ।
ਜਾ ਮੇਰਾ ਸ਼ੇਰ ਕਰਾ, ਛੇਤੀ ਆ ਜੀ ਕਰਾ ਰੋਟੀ ਖਾ ਕੇ।
ਫਿਰ ਮੈਂ ਵਗ ਜਾਂਦਾ। ਠੀਕ ਹੈ ਜੀ, ਫਿਰ ਮੈਂ ਜਾਂਦਾ ਜੀ।
ਚੰਗਾ ਜਾ ਆ, ਮੈਂ ਬੈਠਾ ਇਹਨੇ। ਓ ਹੋ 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 ਹੋ। ਰੱਬਾ ਥੋੜਾ ਕਣਾ ਮੀਂਹ ਪਾ ਦੇ, ਜੱਟ ਸੌਖੇ ਹੋ ਜਾਣਗੇ, ਠੰਡ ਹੋਊਗੀ, ਪਾ ਦੇ ਮੀਂਹ ਰੱਬਾ।
ਭੈਣ ਦੇ ਯਾਰ ਦੇ ਬਾਣੀਆਂ ਦੇ ਯਾਰ ਪੈਸਾ ਨਹੀਂ ਟੋਕੀ। ਭੈਣ ਦੇ ਨੂੰ ਬਾਣੀਆਂ ਨੂੰ ਨਾ ਲਾਰਾ ਲਾ ਦਾਂਗੇ। ਰਾਮ ਰਾਮ ਲਾਲਾ ਜੀ। ਰਾਮ ਰਾਮ ਲਾਲਾ ਜੀ।
ਰਾਮ ਰਾਮ ਤਾਂ ਠੀਕ ਆ ਮਹੰਤਾ, ਦਿਖਾਈ ਦੇਣੋਂ ਹਟ ਗਿਆ ਜਮਾ।
ਹਾਂਜੀ, ਆਇਆ ਕਰਾਂਗੇ ਜੀ, ਕੰਮ ਬਾਹਰ ਹੈ।
ਕੰਮ ਨਹੀਂ ਆਪਣਾ ਹਿਸਾਬ ਕਿਤਾਬ ਦੇਖ, ਪਿਛਲਾ ਵੀ ਖੜਾ ਤੇਰੇ ਕਣੀ ਖੜਾ ਨਾ,
ਹਾਂ ਹਾਂ ਜੀ, ਉਹ ਵੀ ਕਰ ਦਿਆਂਗੇ।
ਤੇ ਹੁਣ ਤਾਂ ਕਣਕ ਕੁਣਕ ਵੀ ਵੇਚ ਲਈ, ਸੁੱਖ ਨਾਲ ਬਹੁਤ ਹੋਈ ਐ।
ਹਾਂ ਹਾਂ, ਹਿਸਾਬ ਕਰਨ ਵਾਲਾ ਜੀ ਇਹ।
ਅੱਛਾ, ਹਿਸਾਬ ਕਰਿਆ ਨਹੀਂ ਹਜੇ।
ਹਾਂ ਹਾਂ, ਆਹ ਦਸ ਰੁਪਈਆ ਦਾ ਮੰਡਲ ਦੇ।
ਕੋਈ ਨਹੀਂ, ਧਾਰ ਸੁਧਾਰ ਨੂੰ ਧਾਰ ਸੁਧਾਰ ਨੂੰ ਤੈਨੂੰ ਕੋਈ ਜਵਾਬ ਨਹੀਂ, ਆ ਜਾ ਕਰ, ਗਾਹਾਂ ਨਾ ਲੰਘ ਜਾ ਕਰ।
ਹਾਂ ਹਾਂ ਹਾਂ, ਆ ਜਾ ਕਰਾਂਗੇ। ਨਾ ਗਾਹਾਂ ਹੀ ਨਾ ਜੀ।
ਹਾਂ, ਉਹ ਮੈਂ ਕਿਹੜਾ ਤੇਥੋਂ ਮੰਗੇ ਆ?
ਨਾ।
ਮੰਡਲ ਦੇ ਦਈਏ।
ਹਾਂ, ਇੱਧਰ ਆ ਜੀ।
ਕਿੱਥੇ ਜੇ ਧਰੀ ਬੈਠੇ ਆ ਉਹ। ਇੱਕ ਤਾਂ ਹੁਣ ਭੈਣ ਨੇ ਦੀ ਨਿਗਾਹ ਨੂਗਾ ਖਰਾਬ ਹੋ ਗਈ ਸ਼ੇਰਾ, ਕੀ ਕਰੀਏ। ਲੈ ਆਹਾ, ਹੋਰ ਘਰ ਪਰਿਵਾਰ ਠੀਕ ਆ ਫਿਰ ਸ਼ੇਰਾ?
ਹਾਂ, ਠੀਕ ਹੈ ਜੀ, ਠੀਕ ਹੈ ਜੀ।
ਚਲੋ ਚੰਗੀ ਗੱਲ ਹੈ। ਹੋ ਹੋ ਹੋ।
ਬਾਣੀਆਂ ਦਾ ਯਾਰ ਟੋਕੀ ਨਹੀਂ ਗਈ, ਦਰੀ ਬਾਹਲਾ ਵੱਡਾ ਬਾਣੀਆਂ ਦਾ।
ਉਹ ਤਾਂ ਜਾਗਰ ਸਿਆਂ ਪਿਛਲਾ ਹਿਸਾਬ ਵੀ ਰਹਿੰਦਾ ਯਾਰ ਬਾਣੀਆਂ। ਚੱਲ ਕਰਦੇ ਆ ਕੁਛ, ਬਾਣੀਆਂ Tharki ਬਹੁਤ ਆ। ਨਾਲੇ ਕੋਲੇ ਦੂਜੀਆਂ ਗੱਲਾਂ ਕਰ ਕਰਕੇ ਮਨਾ ਲਾਂਗੇ, ਪੈਸੇ ਪੂਸੇ ਕਿਹੜੇ ਦੇਣੇ ਆ, ਐਤਕੀ ਫੇਰ ਲਿਆਵਾਂਗੇ ਸਮਾਨ। ਚੱਲ ਫਿਰ, ਆਏ ਤਾਂ ਨਹੀਂ ਕੋਈ ਪਿੰਡ। ਚੱਲ ਵੀ ਜਾਗਰ ਸਿਆਂ, ਸਮਾਨ ਤਾਂ ਲੈ ਕੇ ਜਾਣਾ ਪਊਗਾ। ਯਾਰ ਘਰੇ ਵੀ ਨੀ ਵੜਨ ਦੇਣਾ ਇਹਨਾਂ।
ਉਹ ਮੇਰਾ ਕੋਈ ਆ ਹੀ ਨਹੀਂ ਰਿਹਾ। ਆ ਗਿਆ।
ਲਾਲਾ ਰਾਮ ਰਾਮ।
ਓ ਰਾਮ ਰਾਮ ਜਾਗਰ ਸਿਆ, ਕਿਵੇਂ ਐ?
ਕਿਵੇਂ ਆ ਫਿਰ?
ਬੜੇ ਦਿਨਾਂ ਬਾਅਦ ਦਰਸ਼ਨ ਦਿੱਤੇ ਨੇ।
ਆ ਪੁੱਛ ਨਾ, ਕੰਮ ਧੰਦਿਆਂ ਯਾਰ ਆਈ ਨਹੀਂ ਜਾਂਦਾ, ਕੀ ਕਰੀਏ।
ਲਾਰਿਆਂ 'ਚ ਰੱਖਣ ਲੱਗ ਗਿਆ ਹੁਣ ਤੂੰ ਯਾਰ ਨੂੰ।
ਨਾ ਨਾ, ਲਾਰਿਆਂ 'ਚ ਤਾਂ ਕੀ ਰੱਖਣਾ ਤੈਨੂੰ ਲਾਲਿਆ, ਤੈਨੂੰ ਰੱਖ ਕੇ ਲਾਰਿਆਂ 'ਚ ਕਿੱਥੇ ਜਾਣਾ ਤੂੰ?
ਬਹਿ ਜਾ ਫਿਰ, ਦਮ ਲੈ ਲੈ।
ਕੋਈ ਨਾ ਬੈਠੇ, ਗਰਮੀ ਵਾਲੀ ਕਰ ਰੱਖੀ ਰੱਬ ਨੇ।
ਗਰਮੀ ਤਾਂ ਪੁੱਛ ਨਾ, ਮੈਨੂੰ ਐਂ ਲੱਗਦਾ ਵੀ ਤੈਨੂੰ ਐਂ ਲੱਗਦਾ ਵੀ ਲਾਲਾ ਕਿਤੇ ਪੈਸੇ ਨਾ ਮੰਗ ਲਏ ਕਿਸੇ।
ਉਹ ਨਾ ਨਾ, ਇਹੋ ਜਿਹਾ ਕੋਈ ਚੱਕਰ ਨਹੀਂ, ਪਹਿਲਾਂ ਵਾਲੇ ਕਦੇ ਦਿੱਤੇ ਨਹੀਂ ਤੈਨੂੰ ਫੇਰ ਨਾ ਮੈਂ ਕਿਸੇ ਦੇ ਗਿਆ ਹੋਰ ਦੁਕਾਨ?
ਦਿੱਤੇ ਤਾਂ ਹੈਗੇ, ਇਤਕੀ ਬਹੁਤ ਲੇਟ ਹੋ ਗਿਆ ਜਾਗਰ ਸਿੰਘ। ਕੀ ਪਤਾ ਗਿਆ ਹੀ ਹੋਊ।
ਉਹ ਤਾਂ ਯਾਰ ਆੜਤੀਆਂ ਤੋਂ ਚੱਕ ਚੁੱਕ ਲਿਆਉਣੇ ਆ ਗਿਆ ਤਾਂ ਮਾੜਾ ਮੋਟਾ।
ਚੱਲ ਦੇਣਾ ਲੈਣਾ ਤਾਂ ਚੱਲਦੇ ਰਹੂਗਾ, ਤੂੰ ਮਾੜਾ ਜਿਹਾ ਨੇੜੇ ਹੋ ਜਾ, ਕੰਧਾਂ ਦੇ ਵੀ ਕੰਨ ਹੁੰਦੇ ਨੇ।
ਹੋਰ ਦੱਸ ਫਿਰ। ਹੂੰ,
ਮੇਰੇ ਕੰਮ ਦਾ ਕੀ ਬਣਿਆ?
ਤੇਰਾ ਕੰਮ ਕਰਵਾ ਦੂੰ,
ਕਦੋਂ ਕਰਵਾਏਗਾ? ਰੋਜ਼ ਕਹਿ ਦਿੰਦਾ ਗਾ।
ਤੇਰਾ ਕੰਮ ਕਰਵਾ ਦੂੰ, ਟੈਨਸ਼ਨ ਨਾ ਲੈ ਤੂੰ।
ਮੈਨੂੰ ਨਹੀਂ ਲੱਗਦਾ ਕਰਾਉਂਦਾ ਨਹੀਂ ਦਾ।
ਲਾ ਲਿਆ ਯਾਰ, ਤੇਰਾ ਕੰਮ ਪੱਕਾ।
ਉਹ ਉਹਨਾਂ ਦੀ ਜਿਹੜੀ ਤੂੰ ਆਦਾ ਸੀ ਉਹ ਕਿਵੇਂ ਆ?
ਕਿਵੇਂ?
ਆਪਣੇ ਪੈਸੇ ਵੀ ਰਹਿੰਦੇ ਉਹਦੇ ਕੋਲ।
ਉਹ ਤਾਂ ਸਾਰਾ ਸਾਰਾ ਹੀ ਕਰਾਉਣਾ।
ਦੇਖ ਲਾ ਉਹ ਕਿਵੇਂ ਲੱਗਦੀ ਹੈ ਤੈਨੂੰ, ਫਿਰ ਇੱਕ ਦਿਨ ਪੈਸਿਆਂ ਨੂੰ ਜਾਊਂ ਉਹਦੇ ਕੋਲ।
ਕਿਵੇਂ ਉਹਨੇ ਜੇ ਨਾ ਹੋਈ ਆਪਾਂ ਕਰ ਲਾਂਗੇ।
ਮਗਰ ਤਾਂ ਨਹੀਂ ਪੈਂਦੀ?
ਮੈਂ ਵੀ ਮੈਂ ਤੇਰੇ ਨਾਲ ਖੜਾ ਜਾਗਰ, ਤੇਰੇ ਨਾਲ ਆ, ਡਰ ਨਾ ਲਾ ਲਿਆ।
ਪੱਕੀ ਗੱਲ ਆ?
ਤੂੰ ਐਂ ਕਰ, ਬਾਣੀਆਂ ਨਾ ਬਣ ਕੇ ਜਾਈਂ, ਜੱਟ ਬਣ ਕੇ ਜਾਈਂ ਮੇਰਾ।
ਜੱਟ ਵਾਲਾ ਦਿਲ ਕਰਕੇ ਲਿਜਾਵਾਂ।
ਜਮਾਂ ਪੱਕਾ।
ਅਟੈਕ ਦੀ ਬਿਮਾਰੀ ਵੀ ਹੈ ਮੈਨੂੰ, ਕਿਤੇ ਤੂੰ ਮੇਰੀ ਨਾ ਦੁਕਾਨ ਦਾ ਕੰਮ ਨਾ ਕਢਾ ਦੀ ਕਿਤੇ।
ਯਾਰ ਮੈਂ ਯਾਰ ਕਿਉਂ ਕਰਵਾਉਂਗਾ ਫੁੱਦੂ ਕੰਮ? ਤੈਨੂੰ ਮੈਂ ਖੁਦ ਕਹਿਣਾ ਵੀ ਮੈਂ ਨਾਲ ਚੱਲੂ ਤੇਰੇ।
ਪੱਕੀ ਗੱਲ ਆ?
ਮਾੜੀ ਮੋਟੀ ਚੰਗਾ
ਚੱਲ ਠੀਕ ਆ ਫਿਰ, ਬੈਠ ਚੰਗਾ। ਤੂੰ ਐਂ ਦੱਸ ਫਿਰ ਤੈਨੂੰ ਸਮਾਨ ਕੀ ਦੇਈਏ,
ਸਮਾਨ ਦੇ ਦੇ ਤੂੰ ਜਵਾਕਾਂ ਨੂੰ ਫਿਰ ਖਾਣ ਨੂੰ।
ਕੀ ਦੇਈਏ ਬੋਲ? ਦੇਖ, ਸਾਰਾ ਖਾਣ ਵਾਲਾ ਹੀ ਪਿਆ ਤੇਰੇ ਸਾਹਮਣੇ।
ਬਿਸਕੁਟ ਦੇ ਦੇ ਵਧੀਆ ਜੇ ਟੌਪ ਦੇ।
ਇਹ ਜੇ ਬਿਸਕੁਟ ਦੇ ਆ, ਇੱਕ ਤਾਂ ਆਹ ਬਿਸਕੁਟ ਬਹੁਤ ਵਧੀਆ ਨੇ।
ਇੱਕ ਗੱਲ ਸੁਣ ਲਾਲਾ, ਇੱਕ ਗੱਲ ਸੁਣ ਲਾ, ਜ਼ਹਿਰ ਜੇ ਬਿਸਕੁਟ ਦੇਂਗਾ ਵਧੀਆ ਚੰਗਾ।
ਹਾਂ ਮਹਾ ਠੀਕ ਆ ਫਿਰ। ਬਿਸਕੁਟ ਤੈਨੂੰ ਜਮਾ ਮਾੜੇ ਨਹੀਂ ਦਿੰਦਾ, ਮੈਂ ਚਾਹੇ ਭਰਜਾਈ ਨੂੰ ਖਵਾਈ ਚੱਲੇ।
ਹੂੰ ਉਹਦਾ ਕੋਈ ਨਾ, ਉਹ ਤਾਂ ਜਵਾਕ ਹੀ ਖਾਣਗੇ ਭਰਜਾਈ ਵਾਲੀ।
ਜਵਾਕਾਂ ਵਾਸਤੇ ਆ ਫੇਰ ਠੀਕ ਆ। ਇੱਕ ਤਾਂ ਇਹ ਆ ਬਹੁਤ ਵਧੀਆ ਕਰੀਮ ਵਾਲੇ ਨੇ ਇਹ।
ਤੇ ਅੱਛਾ, ਕਰੀਮ ਵਾਲੇ ਕਿੱਥੇ ਆ ਲਾਲਾ?
ਉਹ ਕਰੀਮ ਵਾਲੇ ਆ, ਤੈਨੂੰ ਮਾੜੀ ਚੀਜ਼ ਥੋੜੀ ਦੇਵਾਂਗੇ ਜਾਗਰ ਸਿਆਂ, ਤੇਰੇ ਨਾਲ ਯਾਰੀ ਰੱਖਦੇ ਆ ਅਸੀਂ।
ਤੇ ਉਹ ਦੋ ਪੈਕਟ ਉਹ ਮੈਗੀ ਦੇ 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 ਯਾਰ, ਕਹਿੰਦੇ ਸੀ ਪਤਾ ਨਹੀਂ ਕਿਹੜੀ ਮੈਗਾ ਮੁੱਗੀ ਯਾਰ ਪਤਾ ਨੀ।
ਮੈਗੀ ਦੇ ਦਈਏ ਤੈਨੂੰ ਦੋ ਪੈਕਟ।
ਹੂੰ, ਹੈਗੀ ਆ।
ਉਹ ਜਵਾਕ ਜਾ ਯਾਰ ਥੱਲ ਪਤਾਲ ਕਰ ਦਿੰਦਾ ਆ ਪਈ ਆ।
ਤੇ ਤੂੰ ਐਂ ਕਰ ਫਿਰ, ਅੱਧਾ ਕਿਲੋ ਚਾਹ ਕਰ ਦੇ ਚੰਗਾ।
ਆਹ ਹੋ ਗਈ ਮੈਗੀ। ਸੁੱਕੀ ਚਾ।
ਹੂੰ
ਉਹ ਯਾਰ ਇੱਕ ਤਾਂ ਨਾ ਜਵਾਕ ਜਿਹਾ ਨਾ ਸਾਰਾ ਸਮਾਨ ਆਸੇ ਪਾਸੇ ਕਰ ਦਿੰਦਾ ਹੈਗਾ। ਸਰਫ ਤਾਂ ਨਹੀਂ ਚਾਹੀਦੀ ਸਰਫ?
ਸਰਫ ਤਾਂ ਨਾ, ਸਰਫ ਨਹੀਂ ਚਾਹੀਦਾ।
ਉਹ ਲੈ ਜਾ ਇੱਕ ਪੈਕਟ, ਪੈਕਟ ਲੈ ਜਾ।
ਉਹ ਚੱਲ ਦੇ ਦੇ ਇੱਕ ਦੂਜੇ ਤੂੰ ਨਾ ਯਾਰ ਲਾਲਾ ਕੇ, ਪਰ ਵੱਡਾ ਹੀ ਦੇ ਦੇਣਾ, ਛੋਟਾ ਕਦੋਂ ਦੇਣਾ? ਓਏ ਉਹ ਭਈਆ ਲਾ ਲਿਆ ਤਾਂ ਹਾਂ,
ਉਹ ਖੜ ਜਾ, ਦੀਗੀ ਦੀਗੀ, ਉਹ ਨਿਗਾਹ ਘੱਟ ਆ ਮੇਰੀ।
ਤੇਰੀ ਵੀ ਨਿਗਾਹ ਘਟ ਗਈ ਨਾ। ਪਰ ਉਹ ਕੀ ਕਰੇਗਾ, ਤੇਰੀ ਨਿਗਾਹ ਤਾਂ ਹੈ ਨਹੀਂ ਦੱਸ।
ਉਹ ਨੇ ਓਏ ਉਹ ਤਾਂ ਹੋ ਜੂ ਸਾਰਾ ਕੁਛ।
ਦੇ।
ਕਿੰਨੇ ਬਣ ਗਏ
ਇਹਦੇ ਤੇਰੇ ਕੋਲ ਹੋਣਗੇ ਸੱਠ, ਦਸ, ਵੀਹ, ਤੀਹ, ਸੌ ਰੁਪਿਆ। ਲੈ ਕਰ ਝੋਲਾ।
ਹੋਰ ਰੁਪਏ ਬਣ ਗਏ? ਝੋਲਾ ਤਾਂ ਕਰ ਲੈਣਾ। ਚੱਲ ਫਿਰ ਕਲਮ ਮਾਰ ਲਈ ਇਹਦੀ,
ਲਿਖ ਲਾਂ।
ਦੇਖ ਲਾ ਹੋਰ ਕੀ ਕਰਨਾ, ਦੇ ਜਾਂਗੇ ਤੇਰੇ।
ਪੈਸੇ ਤਾਂ ਦੇ ਜੀ ਜਾਗਰ ਸਿਆਂ, ਹੱਥ ਬਹੁਤ ਤੰਗ ਆ, ਸਾਰਾ ਸਮਾਨ ਅਸੀਂ ਨਗਦਾਂ ਦਾ ਲਿਆਉਣਾ।
ਓਏ ਮੈਂ ਤੈਨੂੰ ਦੱਸਾਂ ਐਤਕੀ ਨਾ ਤਾਂ ਯਾਰ ਕਣਕ ਹੋਈ ਆ ਸਮਾਰ ਕੇ, ਤੂੜੀ ਦਾ ਵੀ ਤੈਨੂੰ ਪਤਾ ਹੀ ਮੰਦਾ ਆਇਆ ਸੀ ਨਾ, ਉਹ ਆੜਤੀਆਂ ਤੋਂ ਫੜ ਕੇ ਤੈਨੂੰ ਦੇ ਦੂੰਗਾ।
ਅੱਛਾ, ਤੂੰ ਐਂ ਕਰ, ਮੈਨੂੰ ਪੰਜ ਕੁ ਹਜ਼ਾਰ ਦੇ ਜੀ, ਮੈਂ ਨਾ ਕੱਲ ਬੱਤਿਆਂ ਵਾਲਿਆਂ ਤੋਂ ਪੰਦਰਾਂ ਪੈਸੇ ਤਾਂ ਖਾਸੇ ਬਣੇ ਪਏ ਨੇ, ਕਿਰਾਂ ਤੂੰ ਮੈਨੂੰ ਪੰਜ ਕੁ ਹਜ਼ਾਰ ਦੇ ਜੀ, ਮੇਰਾ ਦਿਲ ਜਾ ਖੜ ਜੂ ਇੰਨੇ ਕੁ ਨਾਲ, ਬਾਕੀ ਆਪਾਂ ਫੇਰ ਕਰ ਲਾਂਗੇ।
ਇੰਨੇ ਬਣਾਈ ਬੈਠਾ ਤੂੰ, ਕੋਈ ਨਾ ਤੂੰ ਉਹ ਤਾਂ ਕਰ ਲਾਂਗੇ,
ਪੰਦਰਾਂ ਕੁ ਹਜ਼ਾਰ ਮੈਂ ਬੱਤਿਆਂ ਵਾਲਿਆਂ ਨੂੰ ਦੇ ਕੇ ਆਉਣਾ, ਕੱਲ ਖਾਸੇ ਲਹਾਏ ਸੀਗੇ।
ਪਰ ਯਾਰ ਉਹਨੂੰ ਵੀ ਦੇਣਾ ਪਊ ਜੇ ਇਹਨੂੰ ਉਹ ਮੰਗ ਲੈ ਫੇਰ।
ਤੂੰ ਤੂੰ ਮੈਨੂੰ ਅਟੈਕ ਨਾ ਕਰਾ ਦੀ, ਕੋਈ ਨਹੀਂ। ਉਹ ਮਾਹਾ ਮੈਂ ਸਮਝ ਗਿਆ, ਤੂੰ ਜਾ ਫਿਰ ਚੰਗਾ।
ਮੈਂ ਤਾਂ ਜਾਂਦਾ, ਉਹ ਨਹੀਂ ਆਉਂਦਾ ਜਵਾਕ।
ਬਾਹਰ ਤਾਂ ਨਹੀਂ ਕੋਈ ਦੱਸੀ ਨਾ ਕਿਸੇ ਕੋਲੇ,
ਪੈਸੇ ਤਿਆਰ ਠੀਕ ਆ?
ਮਹਾ ਸਾਰਾ ਕੁਝ ਤਿਆਰ ਆ, ਪਰ ਦੱਸੀ ਨਾ ਕਿਸੇ ਨੂੰ ਵੀ ਲਾਲਾ ਮੈਨੂੰ ਐ ਕਹਿੰਦਾ ਸੀ ਕਿਤੇ ਜਮਾ ਜਿਹੜੀ ਆ ਹੈਗੀ ਇਹ ਲਹਾ ਦੀ ਮੇਰੀ।
ਮੈਂ ਨਹੀਂ ਦਾ ਉਹ ਜਮਾ ਨਹੀਂ ਦਾਦਾ ਲਾ ਲਿਆ ਯਾਰ ਤੂੰ ਯਾਰੀ ਤੈਨੂੰ ਪਤਾ ਕਿਹਦੇ ਨਾਲ? ਜੱਟ ਨਾਲ ਜਾਗਰ ਦੇਣਾ।
ਮੇਰੇ ਨਾਲ ਸੁਨੀਤਾ ਤੋਂ ਵੀ ਛਿੱਤਰ ਪੈਣਗੇ ਜੇ ਤੂੰ ਦੱਸਤਾ।
ਉਹ ਯਾਰ ਤੈਨੂੰ ਕੋਈ ਨਹੀਂ ਘਰੇ ਘਾਗਾ ਘਰੇ ਗੱਲ ਤੱਕ ਨਹੀਂ ਆਉਂਦੀ, ਠੀਕ ਆ?
ਬਸ ਫਿਰ ਚੰਗਾ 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 ਚੰਗਾ।
ਚੰਗਾ, ਬਾਏ Bye bye.
ਹਾਂ, ਕੱਟ ਦੇ।
ਲੈ ਵੀ ਜਾਗਰ ਸਿਆਂ ਸਮਾਨ ਤਾਂ ਲਿਆਂਦਾ ਲਾਰੇ ਨੂੰ ਮਿੱਠੀਆਂ ਜਿਹੀਆਂ ਮਾਰ ਕੇ ਨਾ। ਹੁਣ ਕੰਮ ਕੁੰਮ ਤਾਂ ਲਾਰੇ ਦਾ ਕੀ ਕਰਵਾਉਣਾ, ਇਹ ਸੱਤਰ ਹੀ ਪਵਾਵਾਂਗੇ। ਚੱਲ ਕੋਈ ਨਾ, ਦੇਖਦੇ ਇਹਨੂੰ ਵੀ ਦਬਾਉਣਾ ਸਵਾਦ ਆ। ਸਾਲਾ ਬਣਿਆ Tharki ਦਾ।
ਲਾਲਾ ਜੀ ਜਾ ਫਿਰ ਤੁਸੀਂ ਜਿੰਨਾ ਜਾਣਾ ਪੈਸੇ ਲੈ ਆਇਓ।
ਤੇਰਾ ਟਾਈਮ ਖਾਸਾ ਲਾਇਆ, ਤੈਨੂੰ ਆਖਿਆ ਸੀ ਛੇਤੀ ਮੁੜਾਈ ਮਾੜਾ ਜਿਹਾ।
ਕੰਮ ਹੋ ਗਿਆ ਸੀ ਘਰੇ ਜੀ।
ਲੈ ਚੰਗਾ, ਦੁਕਾਨ ਸਾਂਭ ਤੇ ਧਾਰ ਧੂਰ ਨਾ ਦੇਈਂ ਕਿਸੇ ਨੂੰ, ਤੇ ਮੈਂ ਜਾਇਆ ਵਾਂ ਪੈਸਿਆਂ ਨੂੰ।
ਠੀਕ ਹੈ ਜੀ। ਹਾਂਜੀ।
ਆ ਜਾ, ਬਹਿ ਜਾ ਕਰਾਂ।
ਠੀਕ।
ਆ ਗੋਡੇ ਗਿੱਟੇ ਵੀ ਕੰਮ ਕਰਦੇ ਸਹੁਰੇ ਜੰਮ ਆ।
ਵਗ ਗਿਆ ਲਾਲਾ ਜਾ, ਵਧੀਆ ਵਗ ਗਿਆ, ਐਵੇਂ ਕੁੜ ਕੁੜ ਕਰੀ ਜਾਂਦਾ ਸੀ, ਤੰਗ ਕਰਦਾ ਸੀ ਐਵੇਂ। ਵਧੀਆ ਮੌਜ ਨਾਲ ਰਹਿੰਦੇ ਆ ਦੁਕਾਨ ਤੇ ਵਧੀਆ।